ਪਿੰਡ ਬਿਹਾਲਾ ਵਿਖੇ ਦਰਬਾਰ ਧੰਨ ਧੰਨ ਬਾਬਾ ਗੁੱਗਾ ਯਾਰ ਪੀਰ ਜੀ ਦੇ ਅਸਥਾਨ ਤੇ ਸਮੂਹ ਨਗਰ ਨਿਵਾਸੀ, ਗ੍ਰਾਮ ਪੰਚਾਇਤ, ਪ੍ਰਵਾਸੀ ਭਾਰਤੀਆਂ ਅਤੇ ਇਲਾਕੇ ਦੇ ਸਹਿਯੋਗ ਨਾਲ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਧੰਨ ਧੰਨ ਬਾਬਾ ਗੁੱਗਾ ਯਾਰ ਪੀਰ ਜੀ ਦੀ ਯਾਦ ਵਿੱਚ ਮਾਲ ਡੰਗਰ ਅਤੇ ਨਗਰ ਦੀ ਸੁੱਖ ਸ਼ਾਂਤੀ ਲਈ ਸਾਲਾਨਾ 18ਵਾਂ ਸ਼ਾਨਦਾਰ ਛਿੰਝ ਮੇਲਾ ਧੂਮਧਾਮ ਨਾਲ ਕਰਵਾਇਆ ਗਿਆ। ਇਸ ਮੌਕੇ ਮੁੱਖ ਪ੍ਰਬੰਧਕ ਚਰੰਜੀ ਲਾਲ ਬਿਹਾਲਾ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਦੱਸਿਆ ਕਿ ਸਾਲਾਨਾ 18ਵੇਂ ਛਿੰਝ ਮੇਲੇ ਪੰਜਾਬ ਦੇ ਨਾਮਵਰ ਪਹਿਲਵਾਨਾਂ ਨੇ ਭਾਗ ਲਿਆ। ਇਸ ਮੌਕੇ ਪ੍ਰਬੰਧਕਾਂ ਨੇ ਪਟਕੇ ਦੀ ਕੁਸ਼ਤੀ ਸ਼ਾਨਵੀਰ ਕੋਹਾਲੀ ਅਤੇ ਚਾਂਦੀ ਗੁੱਜਰ ਜੱਖੇਵਾਲ ਵਿਚਕਾਰ ਕਰਵਾਈ ਗਈ, ਜੋ ਕਿ ਕੁਸ਼ਤੀ ਅੰਤ ਸਮੇਂ ਤੱਕ ਬਰਾਬਰ ਰਹੀ। ਇਸ ਮੌਕੇ ਪ੍ਰਬੰਧਕਾਂ ਵੱਲੋਂ ਗਗਨ ਰਾਮਗੜ੍ਹ ਬਰਨਾਲਾ ਕਬੱਡੀ ਖਿਡਾਰੀ ਨੂੰ ਗੁੱਜਰ ਅਤੇ ਸਿਰਪਾਓ ਦੇ ਕੇ ਸਨਮਾਨਿਤ ਕੀਤਾ ਗਿਆ। ਇਸ ਮੌਕੇ ਪ੍ਰਬੰਧਕਾਂ ਵੱਲੋਂ ਜੇਤੂ ਅਤੇ ਉਪ ਜੇਤੂ ਪਹਿਲਵਾਨਾਂ ਨੂੰ ਯਾਦਗਾਰੀ ਚਿੰਨ੍ਹ ਅਤੇ ਨਗਦ ਇਨਾਮ ਦੇ ਕੇ ਸਨਮਾਨਿਤ ਕੀਤਾ ਗਿਆ। ਇਸ ਮੌਕੇ ਪ੍ਰਧਾਨ ਚਰੰਜੀ ਲਾਲ ਬਿਹਾਲਾ, ਅਜਮੇਰ ਸਿੰਘ ਕੈਨੇਡਾ, ਪਵਨਦੀਪ ਸਿੰਘ ਮਾਵੀ, ਦਵਿੰਦਰ ਸਿੰਘ ਅਮਰੀਕਾ, ਸਤਪਾਲ ਸਿੰਘ ਪੰਮਾ ਇਟਲੀ, ਲਾਡੀ ਲੰਬੜਦਾਰ, ਸਨਮ ਕੈਨੇਡਾ, ਅਜੇ ਕੁਮਾਰ ਗਰੀਸ, ਮੇਜਰ ਸਰਪੰਚ ਨਸਰਾ, ਯੂਸਫ ਮੁਹੰਮਦ, ਗੁਰਪ੍ਰੀਤ ਸਿੰਘ ਪੰਚ, ਮਾਸਟਰ ਚਮਨ ਲਾਲ, ਮਾਸਟਰ ਬਲਵਿੰਦਰਪਾਲ, ਸੁਰਜੀਤ ਸਿੰਘ ਰਾਮਪਾਲ, ਜੋਗਾ ਸਿੰਘ ਕੋਠੀਵਾਲ, ਪਰਮਿੰਦਰ ਸਿੰਘ ਫੌਜੀ, ਜਗਤਾਰ ਸਿੰਘ ਪੰਚ, ਮਾਸਟਰ ਜਸਵਿੰਦਰਪਾਲ, ਅਜਮੇਰ ਸਿੰਘ, ਸੁਰਿੰਦਰਪਾਲ, ਅਜਮੇਹਰ ਸਿੰਘ ਸਾਬਕਾ ਪੰਚ, ਲੰਬੜਦਾਰ ਪਾਖਰ ਸਿੰਘ ਆਦਿ ਹਾਜ਼ਰ ਸਨ। ਇਸ ਮੌਕੇ ਚਾਹ ਪਾਣੀ ਅਤੇ ਲੰਗਰ ਪਾਣੀ ਦਾ ਵੀ ਖਾਸ ਪ੍ਰਬੰਧ ਕੀਤਾ ਗਿਆ ਸੀ। ਦੇਖੋ ਹੁਸ਼ਿਆਰਪੁਰ ਤੋਂ ਸੀਨੀਅਰ ਪੱਤਰਕਾਰ ਜ਼ਿਲ੍ਹਾ ਇੰਚਾਰਜ ਹਰਵਿੰਦਰ ਸਿੰਘ ਭੁੰਗਰਨੀ ਦੀ ਵਿਸ਼ੇਸ਼ ਰਿਪੋਰਟ।
ਜੈਕਾਰਾ ਗੁੱਗਾ ਯਾਰ ਪੀਰ ਦਾ, ਬੋਲ ਸਾਚੇ ਦਰਬਾਰ ਕੀ ਜੈ। 18ਵਾਂ ਸਾਲਾਨਾ ਛਿੰਝ ਮੇਲਾ ਪਿੰਡ ਬਿਹਾਲਾ ਦੀ ਸੰਗਤ ਅਤੇ NRI ਵੀਰਾਂ ਅਤੇ ਗੋਗਾ ਯਾਰ ਪੀਰ ਪ੍ਰਬੰਧਕ ਕਮੇਟੀ ਦੇ ਸਹਿਯੋਗ ਦੇ ਨਾਲ ਹਰ ਸਾਲ ਦੀ ਤਰ੍ਹਾਂ ਕਰਵਾਇਆ ਜਾ ਰਿਹਾ। ਸੋ ਇਲਾਕੇ ਦੀਆਂ ਸੰਗਤਾਂ ਅਤੇ ਨਗਰ ਬਿਹਾਲਾ ਦੀਆਂ ਸੰਗਤਾਂ ਨੂੰ ਲੱਖ ਲੱਖ ਮੁਬਾਰਕਬਾਦ ਇਸ ਮੇਲੇ ਦੀ। ਨਾਲ ਹੀ ਜਿਹੜੇ ਪਟਕੇ ਦੀ ਕੁਸ਼ਤੀ ਆ, ਉਹ ਸ਼ਾਨਵੀਰ ਕੋਹਾਲੀ ਅਤੇ ਚਾਂਦੀ ਜੱਖੇਵਾਲ ਦੇ ਵਿਚਕਾਰ ਹੋਈ। ਸੋ ਦੋਨੇ ਭਲਵਾਨ ਜਿਹੜੇ ਆ ਉਹ ਬਰੋਬਰ ਰਹੇ ਤੇ ਦੂਜਾ ਪਟਕਾ ਜਿਹੜਾ ਉਹ ਸ਼ਰੀਫ ਭਾਲਟੇ ਨੇ ਦੂਜੇ ਭਲਵਾਨ ਨੂੰ ਚਿੱਤ ਕਰਕੇ ਉਹ ਜਿੱਤ ਲਿਆ। ਸੋ ਤਕਰੀਬਨ ਤਕਰੀਬਨ ਪੂਰੇ ਪੰਜਾਬ ਭਰ ਤੋਂ ਦੂਰੋਂ ਦੂਰੋਂ ਭਲਵਾਨਾਂ ਨੇ, ਜਿਹੜੇ 150 ਭਲਵਾਨਾਂ ਨੇ ਆ ਕੇ ਆਪਣਾ ਕੁਸ਼ਤੀ ਦਾ ਮੁਜ਼ਾਹਰਾ ਕੀਤਾ, ਕੁਸ਼ਤੀ ਦੇ ਜੌਹਰ ਦਿਖਾਏ। ਸੋ ਇਹ ਮੇਲਾ ਆਪਣੀਆਂ ਬੁਲੰਦੀਆਂ ਨੂੰ ਛੂੰਹਦਾ ਹੋਇਆ ਅੱਜ ਸੰਪੰਨ ਹੋਣ ਜਾ ਰਿਹਾ। ਤੇ ਮੈਂ ਇਸ ਮੇਲੇ ਦੀ ਸਾਡੇ ਨਗਰ ਬਿਹਾਲੇ ਦੀਆਂ ਸੰਗਤਾਂ ਅਤੇ NRI ਵੀਰਾਂ ਨੂੰ ਤੇ ਸਮੂਹ ਕਮੇਟੀ ਮੈਂਬਰਾਂ ਨੂੰ ਲੱਖ ਲੱਖ ਮੁਬਾਰਕਬਾਦ ਦਿੰਦਾ ਤੇ ਸਾਰਿਆਂ ਨੂੰ ਬੇਨਤੀ ਕਰਦਾ ਵੀ ਬਹੁਤ ਤੁਸੀਂ ਸਹਿਯੋਗ ਕੀਤਾ, ਜਿਨ੍ਹਾਂ ਜਿਨ੍ਹਾਂ ਨੇ ਵੀ ਮੇਰੇ ਵੀਰਾਂ ਨੇ ਸਹਿਯੋਗ ਕੀਤਾ, ਸਾਰਿਆਂ ਦਾ ਕੋਟਨ ਕੋਟ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ।